ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਸਵੀਰਾਂ 'ਚ ਤੁਹਾਨੂੰ ਇਹ ਬਾਬੇ ਦਿਖ ਰਹੇ ਨੇ। ਤਸਵੀਰਾਂ ਜਰਾ ਗੌਰ ਨਾਲ ਵੇਖੋ। ਲਾਲ ਤੇ ਸੰਤਰੀ ਰੰਗ ਦੇ ਕੱਪੜਿਆਂ ਦੇ ਵਿੱਚ ਇਹ ਬਾਬੇ, ਇਹ ਕੋਈ ਸਾਧੂ ਸੰਤ ਨਹੀਂ ਬਲਕਿ ਢੋਂਗੀ ਨੇ। ਆਮ ਲੋਕਾਂ ਤੋਂ ਪੈਸਾ ਟਕਾ ਮੰਗਦੇ ਨੇ, ਲੋਕਾਂ ਨੂੰ ਅਸੀਸਾਂ ਵੀ ਦਿੰਦੇ ਨੇ ਤੇ ਭੋਲੇ ਭਾਲੇ ਲੋਕ ਜੋ ਆਪਣੇ ਆਪ ਨੂੰ ਪੜ੍ਹੇ ਲਿਖੇ ਤਾਂ ਕਹਿੰਦੇ ਨੇ, ਪਰ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ ਕਿਉਂਕਿ ਇਹ ਬਾਬੇ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ। ਮਾਮਲਾ ਮੋਹਾਲੀ ਦਾ ਹੈ ਜੀ। ਇਹ ਦੋਵੇਂ ਬਾਬੇ ਰਵੀ ਕੁਮਾਰ ਨਾਮ ਦੇ ਵਿਅਕਤੀ ਨਾਲ ਵੱਡਾ ਕਾਂਡ ਕਰ ਗਏ। ਕਾਂਡ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਦੋਨੇ ਬਾਬੇ ਇੱਕ ਗੱਡੀ ਦੇ ਸ਼ੀਸ਼ੇ ਦੇ ਨਾਲ ਲਮਕਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਗੱਲਾਂ ਬਾਤਾਂ ਵੀ ਕਰ ਰਹੇ ਨੇ। ਗੱਡੀ ਦੇ ਅੰਦਰ ਰਵੀ ਕੁਮਾਰ ਨਾਮ ਦਾ ਵਿਅਕਤੀ ਬੈਠਿਆ ਹੋਇਆ ਹੈ, ਜੋ ਵਾਟਰ ਰਿਸੋਰਸ ਪੰਜਾਬ ਦੇ ਵਿੱਚ ਕੰਮ ਕਰਦਾ ਹੈ। ਮੋਹਾਲੀ ਦੇ ਫੇਸ 1 ਦੇ ਵਿੱਚ ਇੱਕ ਗੱਡੀ ਖੜੀ ਹੋਈ ਹੈ। ਮੋਹਾਲੀ ਵਾਸੀ ਤਾਂ ਜਾਣਦੇ ਹੀ ਹੋਣਗੇ। ਲੰਮਾ ਸਮਾਂ ਇਹ ਬਾਬੇ ਉਸ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਨੇ। ਗੱਲਾਂ ਬਾਤਾਂ ਦੇ ਵਿੱਚ ਇੰਜ ਉਲਝਾ ਲੈਂਦੇ ਨੇ ਕਿ ਉਸ ਨੂੰ ਪਤਾ ਹੀ ਨਹੀਂ ਲੱਗਦਾ ਉਸ ਦੇ ਨਾਲ ਕੀ ਹੋ ਗਿਆ। ਫਿਲਮਾਂ ਦੇ ਵਿੱਚ ਤਾਂ ਤੁਸੀਂ ਵੇਖਿਆ ਹੀ ਹੋਵੇਗਾ ਕਿ ਕਿਵੇਂ Hypnotize ਕੀਤਾ ਜਾਂਦਾ ਹੈ ਤੇ ਅੱਜ ਕੱਲ ਦੇ ਬਾਬੇ ਵੀ ਐਵੇਂ ਹੀ Hypnotize ਕਰਦੇ ਹੋਏ ਨਜ਼ਰ ਆਉਂਦੇ ਨੇ। ਲੋਕ ਨੇੜੇ ਦੀ ਲੰਘ ਰਹੇ ਨੇ, ਬਾਬੇ ਲਗਾਤਾਰ ਕਾਰ ਦੀ ਟਾਕੀ ਵਿੱਚ ਲਮਕ ਰਹੇ ਨੇ ਕਿਉਂਕਿ ਉਹਨਾਂ ਨੇ ਰਵੀ ਕੁਮਾਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਹੋਇਆ ਹੈ। ਥੋੜਾ ਜਿਹਾ ਹੋਸੇ ਪਾਸੇ ਤੋਂ ਲੋਕ ਲੰਘ ਰਹੇ ਨੇ ਤੇ ਕੋਈ ਧਿਆਨ ਹੀ ਨਹੀਂ ਦੇ ਰਿਹਾ ਕਿ ਕਿਵੇਂ ਇਹ ਸਾਧੂ ਭੇਸ਼ ਦੇ ਵਿੱਚ ਠੱਗ ਉਸ ਬੰਦੇ ਨੂੰ ਆਪਣੇ ਕਬਜ਼ੇ ਵਿੱਚ ਕਰ ਰਿਹਾ ਹੈ। ਸਾਰਾ ਕੁਝ ਲੁੱਟਣ ਤੋਂ ਬਾਅਦ ਇਹ ਉਵੇਂ ਹੀ ਰਵੀ ਕੁਮਾਰ ਨੂੰ ਗੱਡੀ 'ਚ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਘਟਨਾ ਮੋਹਾਲੀ ਦੀ ਹੈ। ਤੁਹਾਨੂੰ ਇਸ ਲਈ ਦੱਸ ਰਹੇ ਹਾਂ ਕਿਉਂਕਿ ਅਕਸਰ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਅਜਿਹੇ ਬਾਬੇ ਵੇਖਣ ਨੂੰ ਮਿਲਦੇ ਨੇ। ਘਰਾਂ ਦੇ ਵਿੱਚ ਤਾਂ ਔਰਤਾਂ ਕੱਲੀਆਂ ਰਹਿੰਦੀਆਂ ਨੇ, ਬੈਲ ਵਜਾ ਵਜਾ ਕੇ ਉਹਨਾਂ ਨੂੰ ਝੱਲੀਆਂ ਕਰ ਦਿੰਦੇ ਨੇ। ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਤੋਂ ਸੁਚੇਤ ਰਹੋ ਕਿਉਂਕਿ ਕਿਤੇ ਇਹ ਢੋਂਗੀ ਬਾਬੇ ਤੁਹਾਨੂੰ ਵੀ ਆਪਣੇ ਝਾਂਸੇ ਵਿੱਚ ਲੈ ਕੇ ਤੁਹਾਡਾ ਵੀ ਸਭ ਕੁਝ ਨਾ ਲੁੱਟ ਜਾਣ। ਕਹਿੰਦੇ ਫੇਰ ਪਛਤਾਇਆ ਕੀ ਬਣੇ ਜਦ ਚਿੜੀਆ ਚੁੱਗੀ ਖੇਤ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੋਹਾਲੀ ਦੀਆਂ, ਜਿੱਥੇ ਦੋ ਢੋਂਗੀ ਬਾਬਿਆਂ ਨੇ ਰਵੀ ਕੁਮਾਰ ਨਾਮ ਦੇ ਵਿਅਕਤੀ ਨੂੰ ਲੁੱਟ ਲਿਆ, ਉਸ ਨੂੰ Hypnotize ਕਰ ਦਿੱਤਾ। ਉਸ ਨੂੰ ਕੁਝ ਵੀ ਯਾਦ ਨਹੀਂ ਰਿਹਾ ਕਿ ਬਾਬੇ ਉਸ ਨਾਲ ਕੀ ਕਰ ਰਹੇ ਨੇ। ਜੋ ਕੁਝ ਉਸ ਬੰਦੇ ਕੋਲ ਸੀ, ਇਹ ਬਾਬੇ ਸਭ ਕੁਝ ਲੁੱਟ ਕੇ ਲੈ ਗਏ। ਤਸਵੀਰਾਂ ਨੇ ਲਾਈਵ ਮੋਹਾਲੀ ਦਾ ਫੇਸ 1 ਦਾ ਇਹ ਮਾਮਲਾ ਹੈ। ਗੱਡੀ ਖੜੀ ਹੋਈ ਹੈ, ਬਾਬੇ ਲਮਕ ਰਹੇ ਨੇ, ਗੱਲਾਂ ਦੇ ਵਿੱਚ ਰਵੀ ਕੁਮਾਰ ਲੈ ਲਿਆ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ। ਹਲੇ ਤੱਕ ਇਹਨਾਂ ਬਾਬਿਆਂ ਦੀ ਭਾਲ ਜਾਰੀ ਹੈ, ਨਹੀਂ ਪਤਾ ਲੱਗ ਰਿਹਾ ਇਹ ਬਾਬੇ ਕਿੱਥੇ ਨੇ। ਜੇਕਰ ਤੁਹਾਨੂੰ ਇਹ ਬਾਬਿਆਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਤੁਸੀਂ ਸਿੱਧਮ ਸਿੱਧਾ ਸੰਪਰਕ ਪੁਲਿਸ ਦੇ ਨਾਲ ਜਾਂ ਫਿਰ ਸਾਡੇ ਨਾਲ ਕਰ ਸਕਦੇ ਹੋ। ਆਪਣੇ ਦਰਸ਼ਕਾਂ ਨੂੰ ਸੁਚੇਤ ਰੱਖਣ ਦੇ ਲਈ ਅਸੀਂ ਇਹ ਵੀਡੀਓ ਪਾਈ ਹੈ ਤਾਂ ਕਿ ਤੁਹਾਨੂੰ ਕਿਸੇ ਤਰੀਕੇ ਦੇ ਅਜਿਹੇ ਬਾਬੇ ਜੇ ਮਿਲਦੇ ਨੇ, ਤੁਸੀਂ ਉਹਨਾਂ ਤੋਂ ਸਾਵਧਾਨ ਰਹੋ। ਨਿਊਜ਼ ਡੈਸਕ ਤੋਂ ਨਵਦੀਪ ਧਾਲੀਵਾਲ ਦੇ ਨਾਲ ਹਰਸ਼ਦੀਪ ਸਿੰਘ ਦੀ ਰਿਪੋਰਟ, on air. ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਸਵੀਰਾਂ 'ਚ ਤੁਹਾਨੂੰ ਇਹ ਬਾਬੇ ਦਿਖ ਰਹੇ ਨੇ। ਤਸਵੀਰਾਂ ਜਰਾ ਗੌਰ ਨਾਲ ਵੇਖੋ। ਲਾਲ ਤੇ ਸੰਤਰੀ ਰੰਗ ਦੇ ਕੱਪੜਿਆਂ ਦੇ ਵਿੱਚ ਇਹ ਬਾਬੇ, ਇਹ ਕੋਈ ਸਾਧੂ ਸੰਤ ਨਹੀਂ ਬਲਕਿ ਢੋਂਗੀ ਨੇ। ਆਮ ਲੋਕਾਂ ਤੋਂ ਪੈਸਾ ਟਕਾ ਮੰਗਦੇ ਨੇ, ਲੋਕਾਂ ਨੂੰ ਅਸੀਸਾਂ ਵੀ ਦਿੰਦੇ ਨੇ ਤੇ ਭੋਲੇ ਭਾਲੇ ਲੋਕ ਜੋ ਆਪਣੇ ਆਪ ਨੂੰ ਪੜ੍ਹੇ ਲਿਖੇ ਤਾਂ ਕਹਿੰਦੇ ਨੇ, ਪਰ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ ਕਿਉਂਕਿ ਇਹ ਬਾਬੇ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ। ਮਾਮਲਾ ਮੋਹਾਲੀ ਦਾ ਹੈ ਜੀ। ਇਹ ਦੋਵੇਂ ਬਾਬੇ ਰਵੀ ਕੁਮਾਰ ਨਾਮ ਦੇ ਵਿਅਕਤੀ ਨਾਲ ਵੱਡਾ ਕਾਂਡ ਕਰ ਗਏ। ਕਾਂਡ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਦੋਨੇ ਬਾਬੇ ਇੱਕ ਗੱਡੀ ਦੇ ਸ਼ੀਸ਼ੇ ਦੇ ਨਾਲ ਲਮਕਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਗੱਲਾਂ ਬਾਤਾਂ ਵੀ ਕਰ ਰਹੇ ਨੇ। ਗੱਡੀ ਦੇ ਅੰਦਰ ਰਵੀ ਕੁਮਾਰ ਨਾਮ ਦਾ ਵਿਅਕਤੀ ਬੈਠਿਆ ਹੋਇਆ ਹੈ, ਜੋ ਵਾਟਰ ਰਿਸੋਰਸ ਪੰਜਾਬ ਦੇ ਵਿੱਚ ਕੰਮ ਕਰਦਾ ਹੈ। ਮੋਹਾਲੀ ਦੇ ਫੇਸ 1 ਦੇ ਵਿੱਚ ਇਹ ਗੱਡੀ ਖੜੀ ਹੋਈ ਹੈ। ਮੋਹਾਲੀ ਵਾਸੀ ਤਾਂ ਜਾਣਦੇ ਹੀ ਹੋਣਗੇ। ਲੰਮਾ ਸਮਾਂ ਇਹ ਬਾਬੇ ਉਸ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਨੇ। ਗੱਲਾਂ ਬਾਤਾਂ ਦੇ ਵਿੱਚ ਇੰਜ ਉਲਝਾ ਲੈਂਦੇ ਨੇ ਕਿ ਉਸ ਨੂੰ ਪਤਾ ਹੀ ਨਹੀਂ ਲੱਗਦਾ ਉਸ ਦੇ ਨਾਲ ਕੀ ਹੋ ਗਿਆ। ਫਿਲਮਾਂ ਦੇ ਵਿੱਚ ਤਾਂ ਤੁਸੀਂ ਵੇਖਿਆ ਹੀ ਹੋਵੇਗਾ ਕਿ ਕਿਵੇਂ Hypnotize ਕੀਤਾ ਜਾਂਦਾ ਹੈ ਤੇ ਅੱਜ ਕੱਲ ਦੇ ਬਾਬੇ ਵੀ ਐਵੇਂ ਹੀ Hypnotize ਕਰਦੇ ਹੋਏ ਨਜ਼ਰ ਆਉਂਦੇ ਨੇ। ਲੋਕ ਨੇੜੇ ਦੀ ਲੰਘ ਰਹੇ ਨੇ, ਬਾਬੇ ਲਗਾਤਾਰ ਕਾਰ ਦੀ ਟਾਕੀ ਵਿੱਚ ਲਮਕ ਰਹੇ ਨੇ ਕਿਉਂਕਿ ਉਹਨਾਂ ਨੇ ਰਵੀ ਕੁਮਾਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਹੋਇਆ ਹੈ। ਥੋੜਾ ਜਿਹਾ ਹੋਰ ਧਿਆਨ ਦੇ ਨਾਲ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਵੇਂ ਬਾਬਿਆਂ ਨੇ ਉਸ ਨੂੰ ਆਪਣੀ ਝਾਂਸੇ ਵਿੱਚ ਲੈ ਲਿਆ, Hypnotize ਕਰਤਾ ਤੇ ਉਸ ਦੇ ਗਹਿਣੇ ਲਾਹ ਲਏ। ਰਵੀ ਕੁਮਾਰ ਕੋਲ ਜੋ ਕੁਝ ਵੀ ਸੀ, ਉਹ ਬਾਬਾ ਲਾਹੁੰਦਾ ਹੋਇਆ ਤੇ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਗੌਰ ਨਾਲ ਦੇਖੋ ਕਿ ਉਸ ਦੇ ਗਲੇ ਦੇ ਵਿੱਚੋਂ ਚੈਨ ਵੀ ਉਤਾਰੀ ਜਾ ਰਹੀ ਹੈ।
ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਸੇ-ਪਾਸੇ ਤੋਂ ਲੋਕ ਲੰਘ ਰਹੇ ਨੇ ਤੇ ਕੋਈ ਧਿਆਨ ਹੀ ਨਹੀਂ ਦੇ ਰਿਹਾ ਕਿ ਕਿਵੇਂ ਇਹ ਸਾਧੂ ਭੇਸ਼ ਦੇ ਵਿੱਚ ਠੱਗ ਉਸ ਬੰਦੇ ਨੂੰ ਆਪਣੇ ਕਬਜ਼ੇ ਵਿੱਚ ਕਰ ਰਿਹਾ ਹੈ। ਸਾਰਾ ਕੁਝ ਲੁੱਟਣ ਤੋਂ ਬਾਅਦ ਇਹ ਉਵੇਂ ਹੀ ਰਵੀ ਕੁਮਾਰ ਨੂੰ ਗੱਡੀ 'ਚ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਘਟਨਾ ਮੋਹਾਲੀ ਦੀ ਹੈ। ਤੁਹਾਨੂੰ ਇਸ ਲਈ ਦੱਸ ਰਹੇ ਹਾਂ ਕਿਉਂਕਿ ਅਕਸਰ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਅਜਿਹੇ ਬਾਬੇ ਵੇਖਣ ਨੂੰ ਮਿਲਦੇ ਨੇ। ਘਰਾਂ ਦੇ ਵਿੱਚ ਤਾਂ ਔਰਤਾਂ ਕੱਲੀਆਂ ਰਹਿੰਦੀਆਂ ਨੇ, ਬੈਲ ਵਜਾ ਵਜਾ ਕੇ ਉਹਨਾਂ ਨੂੰ ਝੱਲੀਆਂ ਕਰ ਦਿੰਦੇ ਨੇ। ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਤੋਂ ਸੁਚੇਤ ਰਹੋ, ਕਿਉਂਕਿ ਕਿਤੇ ਇਹ ਢੋਂਗੀ ਬਾਬੇ ਤੁਹਾਨੂੰ ਵੀ ਆਪਣੇ ਝਾਂਸੇ ਵਿੱਚ ਲੈ ਕੇ ਤੁਹਾਡਾ ਵੀ ਸਭ ਕੁਝ ਲੈ ਗਏ। ਤਸਵੀਰਾਂ ਨੇ ਲਾਈਵ ਮੋਹਾਲੀ ਦਾ ਫੇਸ 1 ਦਾ ਇਹ ਮਾਮਲਾ ਹੈ। ਗੱਡੀ ਖੜੀ ਹੋਈ ਹੈ, ਬਾਬੇ ਲਮਕ ਰਹੇ ਨੇ, ਗੱਲਾਂ ਦੇ ਵਿੱਚ ਰਵੀ ਕੁਮਾਰ ਲੈ ਲਿਆ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ। ਹਾਲੇ ਤੱਕ ਇਹਨਾਂ ਬਾਬਿਆਂ ਦੀ ਭਾਲ ਜਾਰੀ ਹੈ, ਨਹੀਂ ਪਤਾ ਲੱਗ ਰਿਹਾ ਇਹ ਬਾਬੇ ਕਿੱਥੇ ਨੇ। ਜੇਕਰ ਤੁਹਾਨੂੰ ਇਹ ਬਾਬਿਆਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਤੁਸੀਂ ਸਿੱਧਮ ਸਿੱਧਾ ਸੰਪਰਕ ਪੁਲਿਸ ਦੇ ਨਾਲ ਜਾਂ ਫਿਰ ਸਾਡੇ ਨਾਲ ਕਰ ਸਕਦੇ ਹੋ। ਆਪਣੇ ਦਰਸ਼ਕਾਂ ਨੂੰ ਸੁਚੇਤ ਰੱਖਣ ਦੇ ਲਈ ਅਸੀਂ ਇਹ ਵੀਡੀਓ ਪਾਈ ਹੈ ਤਾਂ ਕਿ ਤੁਹਾਨੂੰ ਕਿਸੇ ਤਰੀਕੇ ਦੇ ਅਜਿਹੇ ਬਾਬੇ ਜੇ ਮਿਲਦੇ ਨੇ, ਤੁਸੀਂ ਉਹਨਾਂ ਤੋਂ ਸਾਵਧਾਨ ਰਹੋ। ਨਿਊਜ਼ ਡੈਸਕ ਤੋਂ ਨਵਦੀਪ ਧਾਲੀਵਾਲ ਦੇ ਨਾਲ ਹਰਸ਼ਦੀਪ ਸਿੰਘ ਦੀ ਰਿਪੋਰਟ, on air. ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਸਵੀਰਾਂ 'ਚ ਤੁਹਾਨੂੰ ਇਹ ਬਾਬੇ ਦਿਖ ਰਹੇ ਨੇ। ਤਸਵੀਰਾਂ ਜਰਾ ਗੌਰ ਨਾਲ ਵੇਖੋ। ਲਾਲ ਤੇ ਸੰਤਰੀ ਰੰਗ ਦੇ ਕੱਪੜਿਆਂ ਦੇ ਵਿੱਚ ਇਹ ਬਾਬੇ, ਇਹ ਕੋਈ ਸਾਧੂ ਸੰਤ ਨਹੀਂ ਬਲਕਿ ਢੋਂਗੀ ਨੇ। ਆਮ ਲੋਕਾਂ ਤੋਂ ਪੈਸਾ ਟਕਾ ਮੰਗਦੇ ਨੇ, ਲੋਕਾਂ ਨੂੰ ਅਸੀਸਾਂ ਵੀ ਦਿੰਦੇ ਨੇ ਤੇ ਭੋਲੇ ਭਾਲੇ ਲੋਕ ਜੋ ਆਪਣੇ ਆਪ ਨੂੰ ਪੜ੍ਹੇ ਲਿਖੇ ਤਾਂ ਕਹਿੰਦੇ ਨੇ, ਪਰ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ ਕਿਉਂਕਿ ਇਹ ਬਾਬੇ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ। ਮਾਮਲਾ ਮੋਹਾਲੀ ਦਾ ਹੈ ਜੀ। ਇਹ ਦੋਵੇਂ ਬਾਬੇ ਰਵੀ ਕੁਮਾਰ ਨਾਮ ਦੇ ਵਿਅਕਤੀ ਨਾਲ ਵੱਡਾ ਕਾਂਡ ਕਰ ਗਏ। ਕਾਂਡ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਦੋਨੇ ਬਾਬੇ ਇੱਕ ਗੱਡੀ ਦੇ ਸ਼ੀਸ਼ੇ ਦੇ ਨਾਲ ਲਮਕਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਗੱਲਾਂ ਬਾਤਾਂ ਵੀ ਕਰ ਰਹੇ ਨੇ। ਗੱਡੀ ਦੇ ਅੰਦਰ ਰਵੀ ਕੁਮਾਰ ਨਾਮ ਦਾ ਵਿਅਕਤੀ ਬੈਠਿਆ ਹੋਇਆ ਹੈ, ਜੋ ਵਾਟਰ ਰਿਸੋਰਸ ਪੰਜਾਬ ਦੇ ਵਿੱਚ ਕੰਮ ਕਰਦਾ ਹੈ। ਮੋਹਾਲੀ ਦੇ ਫੇਸ 1 ਦੇ ਵਿੱਚ ਇੱਕ ਗੱਡੀ ਖੜੀ ਹੋਈ ਹੈ। ਮੋਹਾਲੀ ਵਾਸੀ ਤਾਂ ਜਾਣਦੇ ਹੀ ਹੋਣਗੇ। ਲੰਮਾ ਸਮਾਂ ਇਹ ਬਾਬੇ ਉਸ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਨੇ। ਗੱਲਾਂ ਬਾਤਾਂ ਦੇ ਵਿੱਚ ਇੰਜ ਉਲਝਾ ਲੈਂਦੇ ਨੇ ਕਿ ਉਸ ਨੂੰ ਪਤਾ ਹੀ ਨਹੀਂ ਲੱਗਦਾ ਉਸ ਦੇ ਨਾਲ ਕੀ ਹੋ ਗਿਆ। ਫਿਲਮਾਂ ਦੇ ਵਿੱਚ ਤਾਂ ਤੁਸੀਂ ਵੇਖਿਆ ਹੀ ਹੋਵੇਗਾ ਕਿ ਕਿਵੇਂ Hypnotize ਕੀਤਾ ਜਾਂਦਾ ਹੈ ਤੇ ਅੱਜ ਕੱਲ ਦੇ ਬਾਬੇ ਵੀ ਐਵੇਂ ਹੀ Hypnotize ਕਰਦੇ ਹੋਏ ਨਜ਼ਰ ਆਉਂਦੇ ਨੇ। ਲੋਕ ਨੇੜੇ ਦੀ ਲੰਘ ਰਹੇ ਨੇ, ਬਾਬੇ ਲਗਾਤਾਰ ਕਾਰ ਦੀ ਟਾਕੀ ਵਿੱਚ ਲਮਕ ਰਹੇ ਨੇ ਕਿਉਂਕਿ ਉਹਨਾਂ ਨੇ ਰਵੀ ਕੁਮਾਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਹੋਇਆ ਹੈ। ਥੋੜਾ ਜਿਹਾ ਹੋਰ ਧਿਆਨ ਦੇ ਨਾਲ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਵੇਂ ਬਾਬਿਆਂ ਨੇ ਉਸ ਨੂੰ ਆਪਣੀ ਝਾਂਸੇ ਵਿੱਚ ਲੈ ਲਿਆ, Hypnotize ਕਰਤਾ ਤੇ ਉਸ ਦੇ ਗਹਿਣੇ ਲਾਹ ਲਏ। ਰਵੀ ਕੁਮਾਰ ਕੋਲ ਜੋ ਕੁਝ ਵੀ ਸੀ, ਉਹ ਬਾਬਾ ਲਾਹੁੰਦਾ ਹੋਇਆ ਤੇ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਗੌਰ ਨਾਲ ਦੇਖੋ ਕਿ ਉਸ ਦੇ ਗਲੇ ਦੇ ਵਿੱਚੋਂ ਚੈਨ ਵੀ ਉਤਾਰੀ ਜਾ ਰਹੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਸੇ-ਪਾਸੇ ਤੋਂ ਲੋਕ ਲੰਘ ਰਹੇ ਨੇ ਤੇ ਕੋਈ ਧਿਆਨ ਹੀ ਨਹੀਂ ਦੇ ਰਿਹਾ ਕਿ ਕਿਵੇਂ ਇਹ ਸਾਧੂ ਭੇਸ਼ ਦੇ ਵਿੱਚ ਠੱਗ ਉਸ ਬੰਦੇ ਨੂੰ ਆਪਣੇ ਕਬਜ਼ੇ ਵਿੱਚ ਕਰ ਰਿਹਾ ਹੈ। ਸਾਰਾ ਕੁਝ ਲੁੱਟਣ ਤੋਂ ਬਾਅਦ ਇਹ ਉਵੇਂ ਹੀ ਰਵੀ ਕੁਮਾਰ ਨੂੰ ਗੱਡੀ 'ਚ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਘਟਨਾ ਮੋਹਾਲੀ ਦੀ ਹੈ। ਤੁਹਾਨੂੰ ਇਸ ਲਈ ਦੱਸ ਰਹੇ ਹਾਂ ਕਿਉਂਕਿ ਅਕਸਰ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਅਜਿਹੇ ਬਾਬੇ ਵੇਖਣ ਨੂੰ ਮਿਲਦੇ ਨੇ। ਘਰਾਂ ਦੇ ਵਿੱਚ ਤਾਂ ਔਰਤਾਂ ਕੱਲੀਆਂ ਰਹਿੰਦੀਆਂ ਨੇ, ਬੈਲ ਵਜਾ ਵਜਾ ਕੇ ਉਹਨਾਂ ਨੂੰ ਝੱਲੀਆਂ ਕਰ ਦਿੰਦੇ ਨੇ। ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਤੋਂ ਸੁਚੇਤ ਰਹੋ, ਕਿਉਂਕਿ ਕਿਤੇ ਇਹ ਢੋਂਗੀ ਬਾਬੇ ਤੁਹਾਨੂੰ ਵੀ ਆਪਣੇ ਝਾਂਸੇ ਵਿੱਚ ਲੈ ਕੇ ਤੁਹਾਡਾ ਵੀ ਸਭ ਕੁਝ ਨਾ ਲੁੱਟ ਜਾਣ। ਕਹਿੰਦੇ ਫੇਰ ਪਛਤਾਇਆ ਕੀ ਬਣੇ ਜਦ ਚਿੜੀਆ ਚੁੱਗੀ ਖੇਤ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੋਹਾਲੀ ਦੀਆਂ, ਜਿੱਥੇ ਦੋ ਢੋਂਗੀ ਬਾਬਿਆਂ ਨੇ ਰਵੀ ਕੁਮਾਰ ਨਾਮ ਦੇ ਵਿਅਕਤੀ ਨੂੰ ਲੁੱਟ ਲਿਆ, ਉਸ ਨੂੰ Hypnotize ਕਰ ਦਿੱਤਾ। ਉਸ ਨੂੰ ਕੁਝ ਵੀ ਯਾਦ ਨਹੀਂ ਰਿਹਾ ਕਿ ਬਾਬੇ ਉਸ ਨਾਲ ਕੀ ਕਰ ਰਹੇ ਨੇ। ਜੋ ਕੁਝ ਉਸ ਬੰਦੇ ਕੋਲ ਸੀ, ਇਹ ਬਾਬੇ ਸਭ ਕੁਝ ਲੁੱਟ ਕੇ ਲੈ ਗਏ। ਤਸਵੀਰਾਂ ਨੇ ਲਾਈਵ ਮੋਹਾਲੀ ਦਾ ਫੇਸ 1 ਦਾ ਇਹ ਮਾਮਲਾ ਹੈ। ਗੱਡੀ ਖੜੀ ਹੋਈ ਹੈ, ਬਾਬੇ ਲਮਕ ਰਹੇ ਨੇ, ਗੱਲਾਂ ਦੇ ਵਿੱਚ ਰਵੀ ਕੁਮਾਰ ਲੈ ਲਿਆ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ। ਹਾਲੇ ਤੱਕ ਇਹਨਾਂ ਬਾਬਿਆਂ ਦੀ ਭਾਲ ਜਾਰੀ ਹੈ, ਨਹੀਂ ਪਤਾ ਲੱਗ ਰਿਹਾ ਇਹ ਬਾਬੇ ਕਿੱਥੇ ਨੇ। ਜੇਕਰ ਤੁਹਾਨੂੰ ਇਹ ਬਾਬਿਆਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਤੁਸੀਂ ਸਿੱਧਮ ਸਿੱਧਾ ਸੰਪਰਕ ਪੁਲਿਸ ਦੇ ਨਾਲ ਜਾਂ ਫਿਰ ਸਾਡੇ ਨਾਲ ਕਰ ਸਕਦੇ ਹੋ। ਆਪਣੇ ਦਰਸ਼ਕਾਂ ਨੂੰ ਸੁਚੇਤ ਰੱਖਣ ਦੇ ਲਈ ਅਸੀਂ ਇਹ ਵੀਡੀਓ ਪਾਈ ਹੈ ਤਾਂ ਕਿ ਤੁਹਾਨੂੰ ਕਿਸੇ ਤਰੀਕੇ ਦੇ ਅਜਿਹੇ ਬਾਬੇ ਜੇ ਮਿਲਦੇ ਨੇ, ਤੁਸੀਂ ਉਹਨਾਂ ਤੋਂ ਸਾਵਧਾਨ ਰਹੋ। ਨਿਊਜ਼ ਡੈਸਕ ਤੋਂ ਨਵਦੀਪ ਧਾਲੀਵਾਲ ਦੇ ਨਾਲ ਹਰਸ਼ਦੀਪ ਸਿੰਘ ਦੀ ਰਿਪੋਰਟ, on air. ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਸਵੀਰਾਂ 'ਚ ਤੁਹਾਨੂੰ ਇਹ ਬਾਬੇ ਦਿਖ ਰਹੇ ਨੇ। ਤਸਵੀਰਾਂ ਜਰਾ ਗੌਰ ਨਾਲ ਵੇਖੋ। ਲਾਲ ਤੇ ਸੰਤਰੀ ਰੰਗ ਦੇ ਕੱਪੜਿਆਂ ਦੇ ਵਿੱਚ ਇਹ ਬਾਬੇ, ਇਹ ਕੋਈ ਸਾਧੂ ਸੰਤ ਨਹੀਂ ਬਲਕਿ ਢੋਂਗੀ ਨੇ। ਆਮ ਲੋਕਾਂ ਤੋਂ ਪੈਸਾ ਟਕਾ ਮੰਗਦੇ ਨੇ, ਲੋਕਾਂ ਨੂੰ ਅਸੀਸਾਂ ਵੀ ਦਿੰਦੇ ਨੇ ਤੇ ਭੋਲੇ ਭਾਲੇ ਲੋਕ ਜੋ ਆਪਣੇ ਆਪ ਨੂੰ ਪੜ੍ਹੇ ਲਿਖੇ ਤਾਂ ਕਹਿੰਦੇ ਨੇ, ਪਰ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ ਕਿਉਂਕਿ ਇਹ ਬਾਬੇ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ। ਮਾਮਲਾ ਮੋਹਾਲੀ ਦਾ ਹੈ ਜੀ। ਇਹ ਦੋਵੇਂ ਬਾਬੇ ਰਵੀ ਕੁਮਾਰ ਨਾਮ ਦੇ ਵਿਅਕਤੀ ਨਾਲ ਵੱਡਾ ਕਾਂਡ ਕਰ ਗਏ। ਕਾਂਡ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਦੋਨੇ ਬਾਬੇ ਇੱਕ ਗੱਡੀ ਦੇ ਸ਼ੀਸ਼ੇ ਦੇ ਨਾਲ ਲਮਕਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਗੱਲਾਂ ਬਾਤਾਂ ਵੀ ਕਰ ਰਹੇ ਨੇ।
ਗੱਡੀ ਦੇ ਅੰਦਰ ਰਵੀ ਕੁਮਾਰ ਨਾਮ ਦਾ ਵਿਅਕਤੀ ਬੈਠਿਆ ਹੋਇਆ ਹੈ, ਜੋ ਵਾਟਰ ਰਿਸੋਰਸ ਪੰਜਾਬ ਦੇ ਵਿੱਚ ਕੰਮ ਕਰਦਾ ਹੈ। ਮੋਹਾਲੀ ਦੇ ਫੇਸ 1 ਦੇ ਵਿੱਚ ਇਹ ਗੱਡੀ ਖੜੀ ਹੋਈ ਹੈ। ਮੋਹਾਲੀ ਵਾਸੀ ਤਾਂ ਜਾਣਦੇ ਹੀ ਹੋਣਗੇ। ਲੰਮਾ ਸਮਾਂ ਇਹ ਬਾਬੇ ਉਸ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਨੇ। ਗੱਲਾਂ ਬਾਤਾਂ ਦੇ ਵਿੱਚ ਇੰਜ ਉਲਝਾ ਲੈਂਦੇ ਨੇ ਕਿ ਉਸ ਨੂੰ ਪਤਾ ਹੀ ਨਹੀਂ ਲੱਗਦਾ ਉਸ ਦੇ ਨਾਲ ਕੀ ਹੋ ਗਿਆ। ਫਿਲਮਾਂ ਦੇ ਵਿੱਚ ਤਾਂ ਤੁਸੀਂ ਵੇਖਿਆ ਹੀ ਹੋਵੇਗਾ ਕਿ ਕਿਵੇਂ Hypnotize ਕੀਤਾ ਜਾਂਦਾ ਹੈ ਤੇ ਅੱਜ ਕੱਲ ਦੇ ਬਾਬੇ ਵੀ ਐਵੇਂ ਹੀ Hypnotize ਕਰਦੇ ਹੋਏ ਨਜ਼ਰ ਆਉਂਦੇ ਨੇ। ਲੋਕ ਨੇੜੇ ਦੀ ਲੰਘ ਰਹੇ ਨੇ, ਬਾਬੇ ਲਗਾਤਾਰ ਕਾਰ ਦੀ ਟਾਕੀ ਵਿੱਚ ਲਮਕ ਰਹੇ ਨੇ, ਕਿਉਂਕਿ ਉਹਨਾਂ ਨੇ ਰਵੀ ਕੁਮਾਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਹੋਇਆ ਹੈ। ਥੋੜਾ ਜਿਹਾ ਹੋਰ ਧਿਆਨ ਦੇ ਨਾਲ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਵੇਂ ਬਾਬਿਆਂ ਨੇ ਉਸ ਨੂੰ ਆਪਣੀ ਝਾਂਸੇ ਵਿੱਚ ਲੈ ਲਿਆ, Hypnotize ਕਰਤਾ ਤੇ ਉਸ ਦੇ ਗਹਿਣੇ ਲਾਹ ਲਏ। ਰਵੀ ਕੁਮਾਰ ਕੋਲ ਜੋ ਕੁਝ ਵੀ ਸੀ, ਉਹ ਬਾਬਾ ਲਾਹੁੰਦਾ ਹੋਇਆ ਤੇ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਗੌਰ ਨਾਲ ਦੇਖੋ ਕਿ ਉਸ ਦੇ ਗਲੇ ਦੇ ਵਿੱਚੋਂ ਚੈਨ ਵੀ ਉਤਾਰੀ ਜਾ ਰਹੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਸੇ-ਪਾਸੇ ਤੋਂ ਲੋਕ ਲੰਘ ਰਹੇ ਨੇ ਤੇ ਕੋਈ ਧਿਆਨ ਹੀ ਨਹੀਂ ਦੇ ਰਿਹਾ ਕਿ ਕਿਵੇਂ ਇਹ ਸਾਧੂ ਭੇਸ਼ ਦੇ ਵਿੱਚ ਠੱਗ ਉਸ ਬੰਦੇ ਨੂੰ ਆਪਣੇ ਕਬਜ਼ੇ ਵਿੱਚ ਕਰ ਰਿਹਾ ਹੈ। ਸਾਰਾ ਕੁਝ ਲੁੱਟਣ ਤੋਂ ਬਾਅਦ ਇਹ ਉਵੇਂ ਹੀ ਰਵੀ ਕੁਮਾਰ ਨੂੰ ਗੱਡੀ 'ਚ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਘਟਨਾ ਮੋਹਾਲੀ ਦੀ ਹੈ। ਤੁਹਾਨੂੰ ਇਸ ਲਈ ਦੱਸ ਰਹੇ ਹਾਂ ਕਿਉਂਕਿ ਅਕਸਰ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਅਜਿਹੇ ਬਾਬੇ ਵੇਖਣ ਨੂੰ ਮਿਲਦੇ ਨੇ। ਘਰਾਂ ਦੇ ਵਿੱਚ ਤਾਂ ਔਰਤਾਂ ਕੱਲੀਆਂ ਰਹਿੰਦੀਆਂ ਨੇ, ਬੈਲ ਵਜਾ ਵਜਾ ਕੇ ਉਹਨਾਂ ਨੂੰ ਝੱਲੀਆਂ ਕਰ ਦਿੰਦੇ ਨੇ। ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਤੋਂ ਸੁਚੇਤ ਰਹੋ, ਕਿਉਂਕਿ ਕਿਤੇ ਇਹ ਢੋਂਗੀ ਬਾਬੇ ਤੁਹਾਨੂੰ ਵੀ ਆਪਣੇ ਝਾਂਸੇ ਵਿੱਚ ਲੈ ਕੇ ਤੁਹਾਡਾ ਵੀ ਸਭ ਕੁਝ ਨਾ ਲੁੱਟ ਜਾਣ। ਕਹਿੰਦੇ ਫੇਰ ਪਛਤਾਇਆ ਕੀ ਬਣੇ ਜਦ ਚਿੜੀਆ ਚੁੱਗ ਗਈ ਖੇਤ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੋਹਾਲੀ ਦੀਆਂ, ਜਿੱਥੇ ਦੋ ਢੋਂਗੀ ਬਾਬਿਆਂ ਨੇ ਰਵੀ ਕੁਮਾਰ ਨਾਮ ਦੇ ਵਿਅਕਤੀ ਨੂੰ ਲੁੱਟ ਲਿਆ, ਉਸ ਨੂੰ Hypnotize ਕਰ ਦਿੱਤਾ। ਉਸ ਨੂੰ ਕੁਝ ਵੀ ਯਾਦ ਨਹੀਂ ਰਿਹਾ ਕਿ ਬਾਬੇ ਉਸ ਨਾਲ ਕੀ ਕਰ ਰਹੇ ਨੇ। ਜੋ ਕੁਝ ਉਸ ਬੰਦੇ ਕੋਲ ਸੀ, ਇਹ ਬਾਬੇ ਸਭ ਕੁਝ ਲੁੱਟ ਕੇ ਲੈ ਗਏ। ਤਸਵੀਰਾਂ ਨੇ ਲਾਈਵ ਮੋਹਾਲੀ ਦਾ ਫੇਸ 1 ਦਾ ਇਹ ਮਾਮਲਾ ਹੈ। ਗੱਡੀ ਖੜੀ ਹੋਈ ਹੈ, ਬਾਬੇ ਲਮਕ ਰਹੇ ਨੇ, ਗੱਲਾਂ ਦੇ ਵਿੱਚ ਰਵੀ ਕੁਮਾਰ ਲੈ ਲਿਆ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ। ਹਾਲੇ ਤੱਕ ਇਹਨਾਂ ਬਾਬਿਆਂ ਦੀ ਭਾਲ ਜਾਰੀ ਹੈ, ਨਹੀਂ ਪਤਾ ਲੱਗ ਰਿਹਾ ਇਹ ਬਾਬੇ ਕਿੱਥੇ ਨੇ। ਜੇਕਰ ਤੁਹਾਨੂੰ ਇਹ ਬਾਬਿਆਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਤੁਸੀਂ ਸਿੱਧਮ ਸਿੱਧਾ ਸੰਪਰਕ ਪੁਲਿਸ ਦੇ ਨਾਲ ਜਾਂ ਫਿਰ ਸਾਡੇ ਨਾਲ ਕਰ ਸਕਦੇ ਹੋ। ਆਪਣੇ ਦਰਸ਼ਕਾਂ ਨੂੰ ਸੁਚੇਤ ਰੱਖਣ ਦੇ ਲਈ ਅਸੀਂ ਇਹ ਵੀਡੀਓ ਪਾਈ ਹੈ ਤਾਂ ਕਿ ਤੁਹਾਨੂੰ ਕਿਸੇ ਤਰੀਕੇ ਦੇ ਅਜਿਹੇ ਬਾਬੇ ਜੇ ਮਿਲਦੇ ਨੇ, ਤੁਸੀਂ ਉਹਨਾਂ ਤੋਂ ਸਾਵਧਾਨ ਰਹੋ। ਨਿਊਜ਼ ਡੈਸਕ ਤੋਂ ਨਵਦੀਪ ਧਾਲੀਵਾਲ ਦੇ ਨਾਲ ਹਰਸ਼ਦੀਪ ਸਿੰਘ ਦੀ ਰਿਪੋਰਟ, on air.
ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਸਵੀਰਾਂ 'ਚ ਤੁਹਾਨੂੰ ਇਹ ਬਾਬੇ ਦਿਖ ਰਹੇ ਨੇ। ਤਸਵੀਰਾਂ ਜਰਾ ਗੌਰ ਨਾਲ ਵੇਖੋ। ਲਾਲ ਤੇ ਸੰਤਰੀ ਰੰਗ ਦੇ ਕੱਪੜਿਆਂ ਦੇ ਵਿੱਚ ਇਹ ਬਾਬੇ, ਇਹ ਕੋਈ ਸਾਧੂ ਸੰਤ ਨਹੀਂ ਬਲਕਿ ਢੋਂਗੀ ਨੇ। ਆਮ ਲੋਕਾਂ ਤੋਂ ਪੈਸਾ ਟਕਾ ਮੰਗਦੇ ਨੇ, ਲੋਕਾਂ ਨੂੰ ਅਸੀਸਾਂ ਵੀ ਦਿੰਦੇ ਨੇ ਤੇ ਭੋਲੇ ਭਾਲੇ ਲੋਕ ਜੋ ਆਪਣੇ ਆਪ ਨੂੰ ਪੜ੍ਹੇ ਲਿਖੇ ਤਾਂ ਕਹਿੰਦੇ ਨੇ, ਪਰ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ, ਕਿਉਂਕਿ ਇਹ ਬਾਬੇ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ। ਮਾਮਲਾ ਮੋਹਾਲੀ ਦਾ ਹੈ ਜੀ। ਇਹ ਦੋਵੇਂ ਬਾਬੇ ਰਵੀ ਕੁਮਾਰ ਨਾਮ ਦੇ ਵਿਅਕਤੀ ਨਾਲ ਵੱਡਾ ਕਾਂਡ ਕਰ ਗਏ। ਕਾਂਡ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਦੋਨੇ ਬਾਬੇ ਇੱਕ ਗੱਡੀ ਦੇ ਸ਼ੀਸ਼ੇ ਦੇ ਨਾਲ ਲਮਕਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਗੱਲਾਂ ਬਾਤਾਂ ਵੀ ਕਰ ਰਹੇ ਨੇ। ਲੰਮਾ ਸਮਾਂ ਇਹ ਬਾਬੇ ਉਸ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਨੇ, ਗੱਲਾਂ ਬਾਤਾਂ ਦੇ ਵਿੱਚ ਇੰਜ ਉਲਝਾ ਲੈਂਦੇ ਨੇ ਕਿ ਉਸ ਨੂੰ ਪਤਾ ਹੀ ਨਹੀਂ ਲੱਗਦਾ ਉਸ ਦੇ ਨਾਲ ਕੀ ਹੋ ਗਿਆ। ਫਿਲਮਾਂ ਦੇ ਵਿੱਚ ਤਾਂ ਤੁਸੀਂ ਵੇਖਿਆ ਹੀ ਹੋਵੇਗਾ ਕਿ ਕਿਵੇਂ Hypnotize ਕੀਤਾ ਜਾਂਦਾ ਹੈ ਤੇ ਅੱਜ ਕੱਲ ਦੇ ਬਾਬੇ ਵੀ ਐਵੇਂ ਹੀ Hypnotize ਕਰਦੇ ਹੋਏ ਨਜ਼ਰ ਆਉਂਦੇ ਨੇ। ਲੋਕ ਨੇੜੇ ਦੀ ਲੰਘ ਰਹੇ ਨੇ, ਬਾਬੇ ਲਗਾਤਾਰ ਕਾਰ ਦੀ ਟਾਕੀ ਵਿੱਚ ਲਮਕ ਰਹੇ ਨੇ, ਕਿਉਂਕਿ ਉਹਨਾਂ ਨੇ ਰਵੀ ਕੁਮਾਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਹੋਇਆ ਹੈ। ਥੋੜਾ ਜਿਹਾ ਹੋਰ ਧਿਆਨ ਦੇ ਨਾਲ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਵੇਂ ਬਾਬਿਆਂ ਨੇ ਉਸ ਨੂੰ ਆਪਣੀ ਝਾਂਸੇ ਵਿੱਚ ਲੈ ਲਿਆ, Hypnotize ਕਰਤਾ ਤੇ ਉਸ ਦੇ ਗਹਿਣੇ ਲਾਹ ਲਏ। ਰਵੀ ਕੁਮਾਰ ਕੋਲ ਜੋ ਕੁਝ ਵੀ ਸੀ, ਉਹ ਬਾਬਾ ਲਾਹੁੰਦਾ ਹੋਇਆ ਤੇ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਗੌਰ ਨਾਲ ਦੇਖੋ ਕਿ ਉਸ ਦੇ ਗਲੇ ਦੇ ਵਿੱਚੋਂ ਚੈਨ ਵੀ ਉਤਾਰੀ ਜਾ ਰਹੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਸੇ-ਪਾਸੇ ਤੋਂ ਲੋਕ ਲੰਘ ਰਹੇ ਨੇ ਤੇ ਕੋਈ ਧਿਆਨ ਹੀ ਨਹੀਂ ਦੇ ਰਿਹਾ ਕਿ ਕਿਵੇਂ ਇਹ ਸਾਧੂ ਭੇਸ਼ ਦੇ ਵਿੱਚ ਠੱਗ ਉਸ ਬੰਦੇ ਨੂੰ ਆਪਣੇ ਕਬਜ਼ੇ ਵਿੱਚ ਕਰ ਰਿਹਾ ਹੈ। ਸਾਰਾ ਕੁਝ ਲੁੱਟਣ ਤੋਂ ਬਾਅਦ ਇਹ ਉਵੇਂ ਹੀ ਰਵੀ ਕੁਮਾਰ ਨੂੰ ਗੱਡੀ 'ਚ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਘਟਨਾ ਮੋਹਾਲੀ ਦੀ ਹੈ। ਤੁਹਾਨੂੰ ਇਸ ਲਈ ਦੱਸ ਰਹੇ ਹਾਂ ਕਿਉਂਕਿ ਅਕਸਰ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਅਜਿਹੇ ਬਾਬੇ ਵੇਖਣ ਨੂੰ ਮਿਲਦੇ ਨੇ। ਘਰਾਂ ਦੇ ਵਿੱਚ ਤਾਂ ਔਰਤਾਂ ਕੱਲੀਆਂ ਰਹਿੰਦੀਆਂ ਨੇ, ਬੈਲ ਵਜਾ ਵਜਾ ਕੇ ਉਹਨਾਂ ਨੂੰ ਝੱਲੀਆਂ ਕਰ ਦਿੰਦੇ ਨੇ। ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਤੋਂ ਸੁਚੇਤ ਰਹੋ, ਕਿਉਂਕਿ ਕਿਤੇ ਇਹ ਢੋਂਗੀ ਬਾਬੇ ਤੁਹਾਨੂੰ ਵੀ ਆਪਣੇ ਝਾਂਸੇ ਵਿੱਚ ਲੈ ਕੇ ਤੁਹਾਡਾ ਵੀ ਸਭ ਕੁਝ ਨਾ ਲੁੱਟ ਜਾਣ। ਕਹਿੰਦੇ ਫੇਰ ਪਛਤਾਇਆ ਕੀ ਬਣੇ ਜਦ ਚਿੜੀਆ ਚੁੱਗ ਗਈ ਖੇਤ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੋਹਾਲੀ ਦੀਆਂ, ਜਿੱਥੇ ਦੋ ਢੋਂਗੀ ਬਾਬਿਆਂ ਨੇ ਰਵੀ ਕੁਮਾਰ ਨਾਮ ਦੇ ਵਿਅਕਤੀ ਨੂੰ ਲੁੱਟ ਲਿਆ, ਉਸ ਨੂੰ Hypnotize ਕਰ ਦਿੱਤਾ। ਉਸ ਨੂੰ ਕੁਝ ਵੀ ਯਾਦ ਨਹੀਂ ਰਿਹਾ ਕਿ ਬਾਬੇ ਉਸ ਨਾਲ ਕੀ ਕਰ ਰਹੇ ਨੇ। ਜੋ ਕੁਝ ਉਸ ਬੰਦੇ ਕੋਲ ਸੀ, ਇਹ ਬਾਬੇ ਸਭ ਕੁਝ ਲੁੱਟ ਕੇ ਲੈ ਗਏ। ਤਸਵੀਰਾਂ ਨੇ ਲਾਈਵ ਮੋਹਾਲੀ ਦਾ ਫੇਸ 1 ਦਾ ਇਹ ਮਾਮਲਾ ਹੈ। ਗੱਡੀ ਖੜੀ ਹੋਈ ਹੈ, ਬਾਬੇ ਲਮਕ ਰਹੇ ਨੇ, ਗੱਲਾਂ ਦੇ ਵਿੱਚ ਰਵੀ ਕੁਮਾਰ ਲੈ ਲਿਆ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ।
ਹਲੇ ਤੱਕ ਇਹਨਾਂ ਬਾਬਿਆਂ ਦੀ ਭਾਲ ਜਾਰੀ ਹੈ, ਨਹੀਂ ਪਤਾ ਲੱਗ ਰਿਹਾ ਇਹ ਬਾਬੇ ਕਿੱਥੇ ਨੇ। ਜੇਕਰ ਤੁਹਾਨੂੰ ਇਹ ਬਾਬਿਆਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਤੁਸੀਂ ਸਿੱਧਮ ਸਿੱਧਾ ਸੰਪਰਕ ਪੁਲਿਸ ਦੇ ਨਾਲ ਜਾਂ ਫਿਰ ਸਾਡੇ ਨਾਲ ਕਰ ਸਕਦੇ ਹੋ। ਆਪਣੇ ਦਰਸ਼ਕਾਂ ਨੂੰ ਸੁਚੇਤ ਰੱਖਣ ਦੇ ਲਈ ਅਸੀਂ ਇਹ ਵੀਡੀਓ ਪਾਈ ਹੈ ਤਾਂ ਕਿ ਤੁਹਾਨੂੰ ਕਿਸੇ ਤਰੀਕੇ ਦੇ ਅਜਿਹੇ ਬਾਬੇ ਜੇ ਮਿਲਦੇ ਨੇ, ਤੁਸੀਂ ਉਹਨਾਂ ਤੋਂ ਸਾਵਧਾਨ ਰਹੋ। ਨਿਊਜ਼ ਡੈਸਕ ਤੋਂ ਨਵਦੀਪ ਧਾਲੀਵਾਲ ਦੇ ਨਾਲ ਹਰਸ਼ਦੀਪ ਸਿੰਘ ਦੀ ਰਿਪੋਰਟ, on air. Punjab 'ਚ ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਸਵੀਰਾਂ 'ਚ ਤੁਹਾਨੂੰ ਇਹ ਬਾਬੇ ਦਿਖ ਰਹੇ ਨੇ। ਤਸਵੀਰਾਂ ਜਰਾ ਗੌਰ ਨਾਲ ਵੇਖੋ। ਲਾਲ ਤੇ ਸੰਤਰੀ ਰੰਗ ਦੇ ਕੱਪੜਿਆਂ ਦੇ ਵਿੱਚ ਇਹ ਬਾਬੇ, ਇਹ ਕੋਈ ਸਾਧੂ ਸੰਤ ਨਹੀਂ ਬਲਕਿ ਢੋਂਗੀ ਨੇ। ਆਮ ਲੋਕਾਂ ਤੋਂ ਪੈਸਾ ਟਕਾ ਮੰਗਦੇ ਨੇ, ਲੋਕਾਂ ਨੂੰ ਅਸੀਸਾਂ ਵੀ ਦਿੰਦੇ ਨੇ ਤੇ ਭੋਲੇ ਭਾਲੇ ਲੋਕ ਜੋ ਆਪਣੇ ਆਪ ਨੂੰ ਪੜ੍ਹੇ ਲਿਖੇ ਤਾਂ ਕਹਿੰਦੇ ਨੇ, ਪਰ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ ਕਿਉਂਕਿ ਇਹ ਬਾਬੇ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ। ਮਾਮਲਾ ਮੋਹਾਲੀ ਦਾ ਹੈ ਜੀ। ਇਹ ਦੋਵੇਂ ਬਾਬੇ ਰਵੀ ਕੁਮਾਰ ਨਾਮ ਦੇ ਵਿਅਕਤੀ ਨਾਲ ਵੱਡਾ ਕਾਂਡ ਕਰ ਗਏ। ਕਾਂਡ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਦੋਨੇ ਬਾਬੇ ਇੱਕ ਗੱਡੀ ਦੇ ਸ਼ੀਸ਼ੇ ਦੇ ਨਾਲ ਲਮਕਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਗੱਲਾਂ ਬਾਤਾਂ ਵੀ ਕਰ ਰਹੇ ਨੇ। ਗੱਡੀ ਦੇ ਅੰਦਰ ਰਵੀ ਕੁਮਾਰ ਨਾਮ ਦਾ ਵਿਅਕਤੀ ਬੈਠਿਆ ਹੋਇਆ ਹੈ, ਜੋ ਵਾਟਰ ਰਿਸੋਰਸ ਪੰਜਾਬ ਦੇ ਵਿੱਚ ਕੰਮ ਕਰਦਾ ਹੈ। ਮੋਹਾਲੀ ਦੇ ਫੇਸ 1 ਦੇ ਵਿੱਚ ਇੱਕ ਗੱਡੀ ਖੜੀ ਹੋਈ ਹੈ। ਮੋਹਾਲੀ ਵਾਸੀ ਤਾਂ ਜਾਣਦੇ ਹੀ ਹੋਣਗੇ। ਲੰਮਾ ਸਮਾਂ ਇਹ ਬਾਬੇ ਉਸ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਨੇ। ਗੱਲਾਂ ਬਾਤਾਂ ਦੇ ਵਿੱਚ ਇੰਜ ਉਲਝਾ ਲੈਂਦੇ ਨੇ ਕਿ ਉਸ ਨੂੰ ਪਤਾ ਹੀ ਨਹੀਂ ਲੱਗਦਾ ਉਸ ਦੇ ਨਾਲ ਕੀ ਹੋ ਗਿਆ। ਫਿਲਮਾਂ ਦੇ ਵਿੱਚ ਤਾਂ ਤੁਸੀਂ ਵੇਖਿਆ ਹੀ ਹੋਵੇਗਾ ਕਿ ਕਿਵੇਂ Hypnotize ਕੀਤਾ ਜਾਂਦਾ ਹੈ ਤੇ ਅੱਜ ਕੱਲ ਦੇ ਬਾਬੇ ਵੀ ਐਵੇਂ ਹੀ Hypnotize ਕਰਦੇ ਹੋਏ ਨਜ਼ਰ ਆਉਂਦੇ ਨੇ। ਲੋਕ ਨੇੜੇ ਦੀ ਲੰਘ ਰਹੇ ਨੇ, ਬਾਬੇ ਲਗਾਤਾਰ ਕਾਰ ਦੀ ਟਾਕੀ ਵਿੱਚ ਲਮਕ ਰਹੇ ਨੇ ਕਿਉਂਕਿ ਉਹਨਾਂ ਨੇ ਰਵੀ ਕੁਮਾਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਹੋਇਆ ਹੈ। ਥੋੜਾ ਜਿਹਾ ਹੋਰ ਧਿਆਨ ਦੇ ਨਾਲ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਵੇਂ ਬਾਬਿਆਂ ਨੇ ਉਸ ਨੂੰ ਆਪਣੀ ਝਾਂਸੇ ਵਿੱਚ ਲੈ ਲਿਆ, Hypnotize ਕਰਤਾ ਤੇ ਉਸ ਦੇ ਗਹਿਣੇ ਲਾਹ ਲਏ। ਰਵੀ ਕੁਮਾਰ ਕੋਲ ਜੋ ਕੁਝ ਵੀ ਸੀ, ਉਹ ਬਾਬਾ ਲਾਹੁੰਦਾ ਹੋਇਆ ਤੇ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ। ਗੌਰ ਨਾਲ ਦੇਖੋ ਕਿ ਉਸ ਦੇ ਗਲੇ ਦੇ ਵਿੱਚੋਂ ਚੈਨ ਵੀ ਉਤਾਰੀ ਜਾ ਰਹੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਸੇ-ਪਾਸੇ ਤੋਂ ਲੋਕ ਲੰਘ ਰਹੇ ਨੇ ਤੇ ਕੋਈ ਧਿਆਨ ਹੀ ਨਹੀਂ ਦੇ ਰਿਹਾ ਕਿ ਕਿਵੇਂ ਇਹ ਸਾਧੂ ਭੇਸ਼ ਦੇ ਵਿੱਚ ਠੱਗ ਉਸ ਬੰਦੇ ਨੂੰ ਆਪਣੇ ਕਬਜ਼ੇ ਵਿੱਚ ਕਰ ਰਿਹਾ ਹੈ। ਸਾਰਾ ਕੁਝ ਲੁੱਟਣ ਤੋਂ ਬਾਅਦ ਇਹ ਉਵੇਂ ਹੀ ਰਵੀ ਕੁਮਾਰ ਨੂੰ ਗੱਡੀ 'ਚ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਘਟਨਾ ਮੋਹਾਲੀ ਦੀ ਹੈ। ਤੁਹਾਨੂੰ ਇਸ ਲਈ ਦੱਸ ਰਹੇ ਹਾਂ ਕਿਉਂਕਿ ਅਕਸਰ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਅਜਿਹੇ ਬਾਬੇ ਵੇਖਣ ਨੂੰ ਮਿਲਦੇ ਨੇ। ਘਰਾਂ ਦੇ ਵਿੱਚ ਤਾਂ ਔਰਤਾਂ ਕੱਲੀਆਂ ਰਹਿੰਦੀਆਂ ਨੇ, ਬੈਲ ਵਜਾ ਵਜਾ ਕੇ ਉਹਨਾਂ ਨੂੰ ਝੱਲੀਆਂ ਕਰ ਦਿੰਦੇ ਨੇ। ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਤੋਂ ਸੁਚੇਤ ਰਹੋ, ਕਿਉਂਕਿ ਕਿਤੇ ਇਹ ਢੋਂਗੀ ਬਾਬੇ ਤੁਹਾਨੂੰ ਵੀ ਆਪਣੇ ਝਾਂਸੇ ਵਿੱਚ ਲੈ ਕੇ ਤੁਹਾਡਾ ਵੀ ਸਭ ਕੁਝ ਨਾ ਲੁੱਟ ਜਾਣ। ਕਹਿੰਦੇ ਫੇਰ ਪਛਤਾਇਆ ਕੀ ਬਣੇ ਜਦ ਚਿੜੀਆ ਚੁੱਗੀ ਖੇਤ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੋਹਾਲੀ ਦੀਆਂ, ਜਿੱਥੇ ਦੋ ਢੋਂਗੀ ਬਾਬਿਆਂ ਨੇ ਰਵੀ ਕੁਮਾਰ ਨਾਮ ਦੇ ਵਿਅਕਤੀ ਨੂੰ ਲੁੱਟ ਲਿਆ, ਉਸ ਨੂੰ Hypnotize ਕਰ ਦਿੱਤਾ। ਉਸ ਨੂੰ ਕੁਝ ਵੀ ਯਾਦ ਨਹੀਂ ਰਿਹਾ ਕਿ ਬਾਬੇ ਉਸ ਨਾਲ ਕੀ ਕਰ ਰਹੇ ਨੇ। ਜੋ ਕੁਝ ਉਸ ਬੰਦੇ ਕੋਲ ਸੀ, ਇਹ ਬਾਬੇ ਸਭ ਕੁਝ ਲੁੱਟ ਕੇ ਲੈ ਗਏ। ਤਸਵੀਰਾਂ ਨੇ ਲਾਈਵ ਮੋਹਾਲੀ ਦਾ ਫੇਸ 1 ਦਾ ਇਹ ਮਾਮਲਾ ਹੈ। ਗੱਡੀ ਖੜੀ ਹੋਈ ਹੈ, ਬਾਬੇ ਲਮਕ ਰਹੇ ਨੇ, ਗੱਲਾਂ ਦੇ ਵਿੱਚ ਰਵੀ ਕੁਮਾਰ ਲੈ ਲਿਆ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ। ਹਲੇ ਤੱਕ ਇਹਨਾਂ ਬਾਬਿਆਂ ਦੀ ਭਾਲ ਜਾਰੀ ਹੈ, ਨਹੀਂ ਪਤਾ ਲੱਗ ਰਿਹਾ ਇਹ ਬਾਬੇ ਕਿੱਥੇ ਨੇ। ਜੇਕਰ ਤੁਹਾਨੂੰ ਇਹ ਬਾਬਿਆਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਤੁਸੀਂ ਸਿੱਧਮ ਸਿੱਧਾ ਸੰਪਰਕ ਪੁਲਿਸ ਦੇ ਨਾਲ ਜਾਂ ਫਿਰ ਸਾਡੇ ਨਾਲ ਕਰ ਸਕਦੇ ਹੋ। ਆਪਣੇ ਦਰਸ਼ਕਾਂ ਨੂੰ ਸੁਚੇਤ ਰੱਖਣ ਦੇ ਲਈ ਅਸੀਂ ਇਹ ਵੀਡੀਓ ਪਾਈ ਹੈ ਤਾਂ ਕਿ ਤੁਹਾਨੂੰ ਕਿਸੇ ਤਰੀਕੇ ਦੇ ਅਜਿਹੇ ਬਾਬੇ ਜੇ ਮਿਲਦੇ ਨੇ, ਤੁਸੀਂ ਉਹਨਾਂ ਤੋਂ ਸਾਵਧਾਨ ਰਹੋ। ਨਿਊਜ਼ ਡੈਸਕ ਤੋਂ ਨਵਦੀਪ ਧਾਲੀਵਾਲ ਦੇ ਨਾਲ ਹਰਸ਼ਦੀਪ ਸਿੰਘ ਦੀ ਰਿਪੋਰਟ, on air. ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਸਵੀਰਾਂ 'ਚ ਤੁਹਾਨੂੰ ਇਹ ਬਾਬੇ ਦਿਖ ਰਹੇ ਨੇ। ਤਸਵੀਰਾਂ ਜਰਾ ਗੌਰ ਨਾਲ ਵੇਖੋ। ਲਾਲ ਤੇ ਸੰਤਰੀ ਰੰਗ ਦੇ ਕੱਪੜਿਆਂ ਦੇ ਵਿੱਚ ਇਹ ਬਾਬੇ, ਇਹ ਕੋਈ ਸਾਧੂ ਸੰਤ ਨਹੀਂ ਬਲਕਿ ਢੋਂਗੀ ਨੇ। ਆਮ ਲੋਕਾਂ ਤੋਂ ਪੈਸਾ ਟਕਾ ਮੰਗਦੇ ਨੇ, ਲੋਕਾਂ ਨੂੰ ਅਸੀਸਾਂ ਵੀ ਦਿੰਦੇ ਨੇ ਤੇ ਭੋਲੇ ਭਾਲੇ ਲੋਕ ਜੋ ਆਪਣੇ ਆਪ ਨੂੰ ਪੜ੍ਹੇ ਲਿਖੇ ਤਾਂ ਕਹਿੰਦੇ ਨੇ, ਪਰ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ, ਕਿਉਂਕਿ ਇਹ ਬਾਬੇ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ। ਮਾਮਲਾ ਮੋਹਾਲੀ ਦਾ ਹੈ ਜੀ। ਇਹ ਦੋਵੇਂ ਬਾਬੇ ਰਵੀ ਕੁਮਾਰ ਨਾਮ ਦੇ ਵਿਅਕਤੀ ਨਾਲ ਵੱਡਾ ਕਾਂਡ ਕਰ ਗਏ। ਕਾਂਡ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੀਸੀਟੀਵੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਦੋਨੇ ਬਾਬੇ ਇੱਕ ਗੱਡੀ ਦੇ ਸ਼ੀਸ਼ੇ ਦੇ ਨਾਲ ਲਮਕਦੇ ਹੋਏ ਨਜ਼ਰ ਆ ਰਹੇ ਨੇ ਤੇ ਕੁਝ ਗੱਲਾਂ ਬਾਤਾਂ ਵੀ ਕਰ ਰਹੇ ਨੇ। ਗੱਡੀ ਦੇ ਅੰਦਰ ਰਵੀ ਕੁਮਾਰ ਨਾਮ ਦਾ ਵਿਅਕਤੀ ਬੈਠਿਆ ਹੋਇਆ ਹੈ, ਜੋ ਵਾਟਰ ਰਿਸੋਰਸ ਪੰਜਾਬ ਦੇ ਵਿੱਚ ਕੰਮ ਕਰਦਾ ਹੈ। ਮੋਹਾਲੀ ਦੇ ਫੇਸ 1 ਦੇ ਵਿੱਚ ਇੱਕ ਗੱਡੀ ਖੜੀ ਹੋਈ ਹੈ। ਮੋਹਾਲੀ ਵਾਸੀ ਤਾਂ ਜਾਣਦੇ ਹੀ ਹੋਣਗੇ। ਲੰਮਾ ਸਮਾਂ ਇਹ ਬਾਬੇ ਉਸ ਵਿਅਕਤੀ ਦੇ ਨਾਲ ਗੱਲਬਾਤ ਕਰਦੇ ਨੇ, ਗੱਲਾਂ ਬਾਤਾਂ ਦੇ ਵਿੱਚ ਇੰਜ ਉਲਝਾ ਲੈਂਦੇ ਨੇ ਕਿ ਉਸ ਨੂੰ ਪਤਾ ਹੀ ਨਹੀਂ ਲੱਗਦਾ ਉਸ ਦੇ ਨਾਲ ਕੀ ਹੋ ਗਿਆ। ਫਿਲਮਾਂ ਦੇ ਵਿੱਚ ਤਾਂ ਤੁਸੀਂ ਵੇਖਿਆ ਹੀ ਹੋਵੇਗਾ ਕਿ ਕਿਵੇਂ Hypnotize ਕੀਤਾ ਜਾਂਦਾ ਹੈ ਤੇ ਅੱਜ ਕੱਲ ਦੇ ਬਾਬੇ ਵੀ ਐਵੇਂ ਹੀ Hypnotize ਕਰਦੇ ਹੋਏ ਨਜ਼ਰ ਆਉਂਦੇ ਨੇ। ਲੋਕ ਨੇੜੇ ਦੀ ਲੰਘ ਰਹੇ ਨੇ, ਬਾਬੇ ਲਗਾਤਾਰ ਕਾਰ ਦੀ ਟਾਕੀ ਵਿੱਚ ਲਮਕ ਰਹੇ ਨੇ, ਕਿਉਂਕਿ ਉਹਨਾਂ ਨੇ ਰਵੀ ਕੁਮਾਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਹੋਇਆ। ਥੋੜਾ ਜਿਹਾ ਹੋਰ ਧਿਆਨ ਦੇ ਨਾਲ ਵੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਵੇਂ ਬਾਬਿਆਂ ਨੇ ਉਸ ਨੂੰ ਆਪਣੀ ਝਾਂਸੇ ਵਿੱਚ ਲੈ ਲਿਆ, Hypnotize ਕਰਤਾ ਤੇ ਉਸ ਦੇ ਗਹਿਣੇ ਲਾਹ ਲਏ। ਰਵੀ ਕੁਮਾਰ ਕੋਲ ਜੋ ਕੁਝ ਵੀ ਸੀ, ਉਹ ਬਾਬਾ ਲਾਹੁੰਦਾ ਹੋਇਆ ਤੇ ਕੱਢਦਾ ਹੋਇਆ ਨਜ਼ਰ ਆ ਰਿਹਾ। ਗੌਰ ਨਾਲ ਦੇਖੋ ਕਿ ਉਸ ਦੇ ਗਲੇ ਦੇ ਵਿੱਚੋਂ ਚੈਨ ਵੀ ਉਤਾਰੀ ਜਾ ਰਹੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਆਸੇ-ਪਾਸੇ ਤੋਂ ਲੋਕ ਲੰਘ ਰਹੇ ਨੇ ਤੇ ਕੋਈ ਧਿਆਨ ਹੀ ਨਹੀਂ ਦੇ ਰਿਹਾ ਕਿ ਕਿਵੇਂ ਇਹ ਸਾਧੂ ਭੇਸ਼ ਦੇ ਵਿੱਚ ਠੱਗ ਉਸ ਬੰਦੇ ਨੂੰ ਆਪਣੇ ਕਬਜ਼ੇ ਵਿੱਚ ਕਰ ਰਿਹਾ ਹੈ। ਸਾਰਾ ਕੁਝ ਲੁੱਟਣ ਤੋਂ ਬਾਅਦ ਇਹ ਉਵੇਂ ਹੀ ਰਵੀ ਕੁਮਾਰ ਨੂੰ ਗੱਡੀ 'ਚ ਛੱਡ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਘਟਨਾ ਮੋਹਾਲੀ ਦੀ ਹੈ। ਤੁਹਾਨੂੰ ਇਸ ਲਈ ਦੱਸ ਰਹੇ ਹਾਂ ਕਿਉਂਕਿ ਅਕਸਰ ਬਾਜ਼ਾਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਘਰਾਂ ਦੇ ਵਿੱਚ ਅਜਿਹੇ ਬਾਬੇ ਵੇਖਣ ਨੂੰ ਮਿਲਦੇ ਨੇ। ਘਰਾਂ ਦੇ ਵਿੱਚ ਤਾਂ ਔਰਤਾਂ ਕੱਲੀਆਂ ਰਹਿੰਦੀਆਂ ਨੇ, ਬੈਲ ਵਜਾ ਵਜਾ ਕੇ ਉਹਨਾਂ ਨੂੰ ਝੱਲੀਆਂ ਕਰ ਦਿੰਦੇ ਨੇ। ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਤੋਂ ਸੁਚੇਤ ਰਹੋ, ਕਿਉਂਕਿ ਕਿਤੇ ਇਹ ਢੋਂਗੀ ਬਾਬੇ ਤੁਹਾਨੂੰ ਵੀ ਆਪਣੇ ਝਾਂਸੇ ਵਿੱਚ ਲੈ ਕੇ ਤੁਹਾਡਾ ਵੀ ਸਭ ਕੁਝ ਨਾ ਲੁੱਟ ਜਾਣ। ਕਹਿੰਦੇ ਫੇਰ ਪਛਤਾਇਆ ਕੀ ਬਣੇ ਜਦ ਚਿੜੀਆ ਚੁੱਗੀ ਖੇਤ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੋਹਾਲੀ ਦੀਆਂ, ਜਿੱਥੇ ਦੋ ਢੋਂਗੀ ਬਾਬਿਆਂ ਨੇ ਰਵੀ ਕੁਮਾਰ ਨਾਮ ਦੇ ਵਿਅਕਤੀ ਨੂੰ ਲੁੱਟ ਲਿਆ, ਉਸ ਨੂੰ Hypnotize ਕਰ ਦਿੱਤਾ। ਉਸ ਨੂੰ ਕੁਝ ਵੀ ਯਾਦ ਨਹੀਂ ਰਿਹਾ ਕਿ ਬਾਬੇ ਉਸ ਨਾਲ ਕੀ ਕਰ ਰਹੇ ਨੇ। ਜੋ ਕੁਝ ਉਸ ਬੰਦੇ ਕੋਲ ਸੀ, ਇਹ ਬਾਬੇ ਸਭ ਕੁਝ ਲੁੱਟ ਕੇ ਲੈ ਗਏ। ਤਸਵੀਰਾਂ ਨੇ ਲਾਈਵ ਮੋਹਾਲੀ ਦਾ ਫੇਸ 1 ਦਾ ਇਹ ਮਾਮਲਾ ਹੈ। ਗੱਡੀ ਖੜੀ ਹੋਈ ਹੈ, ਬਾਬੇ ਲਮਕ ਰਹੇ ਨੇ, ਗੱਲਾਂ ਦੇ ਵਿੱਚ ਰਵੀ ਕੁਮਾਰ ਲੈ ਲਿਆ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ। ਹਾਲੇ ਤੱਕ ਇਹਨਾਂ ਬਾਬਿਆਂ ਦੀ ਭਾਲ ਜਾਰੀ ਹੈ, ਨਹੀਂ ਪਤਾ ਲੱਗ ਰਿਹਾ ਇਹ ਬਾਬੇ ਕਿੱਥੇ ਨੇ। ਜੇਕਰ ਤੁਹਾਨੂੰ ਇਹ ਬਾਬਿਆਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਤੁਸੀਂ ਸਿੱਧਮ ਸਿੱਧਾ ਸੰਪਰਕ ਪੁਲਿਸ ਦੇ ਨਾਲ ਜਾਂ ਫਿਰ ਸਾਡੇ ਨਾਲ ਕਰ ਸਕਦੇ ਹੋ। ਆਪਣੇ ਦਰਸ਼ਕਾਂ ਨੂੰ ਸੁਚੇਤ ਰੱਖਣ ਦੇ ਲਈ ਅਸੀਂ ਇਹ ਵੀਡੀਓ ਪਾਈ ਹੈ ਤਾਂ ਕਿ ਤੁਹਾਨੂੰ ਕਿਸੇ ਤਰੀਕੇ ਦੇ ਅਜਿਹੇ ਬਾਬੇ ਜੇ ਮਿਲਦੇ ਨੇ, ਤੁਸੀਂ ਉਹਨਾਂ ਤੋਂ ਸਾਵਧਾਨ ਰਹੋ। ਨਿਊਜ਼ ਡੈਸਕ ਤੋਂ ਨਵਦੀਪ ਧਾਲੀਵਾਲ ਦੇ ਨਾਲ ਹਰਸ਼ਦੀਪ ਸਿੰਘ ਦੀ ਰਿਪੋਰਟ, on air. ਪੰਜਾਬ 'ਚ ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ। ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਤਸਵੀਰਾਂ 'ਚ ਤੁਹਾਨੂੰ ਇਹ ਬਾਬੇ ਦਿਖ ਰਹੇ ਨੇ। ਤਸਵੀਰਾਂ ਜਰਾ ਗੌਰ ਨਾਲ ਵੇਖੋ। ਲਾਲ ਤੇ ਸੰਤਰੀ ਰੰਗ ਦੇ ਕੱਪੜਿਆਂ ਦੇ ਵਿੱਚ ਇਹ ਬਾਬੇ, ਇਹ ਕੋਈ ਸਾਧੂ ਸੰਤ ਨਹੀਂ ਬਲਕਿ ਢੋਂਗੀ ਨੇ। ਆਮ ਲੋਕਾਂ ਤੋਂ ਪੈਸਾ ਟਕਾ ਮੰਗਦੇ ਨੇ, ਲੋਕਾਂ ਨੂੰ ਅਸੀਸਾਂ ਵੀ ਦਿੰਦੇ ਨੇ ਤੇ ਭੋਲੇ ਭਾਲੇ ਲੋਕ ਜੋ ਆਪਣੇ ਆਪ ਨੂੰ ਪੜ੍ਹੇ ਲਿਖੇ ਤਾਂ ਕਹਿੰਦੇ ਨੇ, ਪਰ ਉਹਨਾਂ ਦੀ ਮੱਤ ਮਾਰੀ ਜਾਂਦੀ ਹੈ ਕਿਉਂਕਿ ਇਹ ਬਾਬੇ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾ ਲੈਂਦੇ ਨੇ। ਮਾਮਲਾ ਮੋਹਾਲੀ ਦਾ ਹੈ ਜੀ। ਇਹ ਦੋਵੇਂ ਬਾਬੇ ਰਵੀ ਕੁਮਾਰ ਨਾਮ ਦੇ ਵਿਅਕਤੀ ਨਾਲ ਵੱਡਾ ਕਾਂਡ ਕਰ ਗਏ। ਕਾਂਡ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੀਸੀਟੀਵੀ ਤਸਵੀਰ।